Okay sir, okay ਜੀ।
ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ ਡਰੱਗ ਮੁਕਤ ਕਰਨਾ ਹੈ ਸਟੇਟ ਨੂੰ ਔਰ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਕ੍ਰਿਮੀਨਲਸ, ਉਹਦੇ 'ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਸਾਡੀ ਟੀਮ ਜਿਹੜੇ ਹਰਪ੍ਰੀਤ ਮੰਡੇਰ ਸਾਹਿਬ ਡੀਸੀਪੀ ਸਾਹਿਬ, ਵਿਸ਼ਾਲਜੀਤ ਜੀ ਏਡੀਸੀਪੀ, ਜਸਪਾਲ ਜੀ ਏਸੀਪੀ ਔਰ ਜਸਵੀਰ ਸਿੰਘ ਐਸਐਚਓ ਇਸਲਾਮਾਬਾਦ ਤੇ ਉਹਨਾਂ ਦੀ ਟੀਮ, ਐਸਆਈ ਬਲਵਿੰਦਰ ਸਿੰਘ, ਇਹ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬੜੀ ਮਿਹਨਤ ਨਾਲ, ਬੜੀ ਸਾਇੰਟੀਫਿਕ ਤਰੀਕੇ ਨਾਲ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਬਰਾਮਦਗੀ ਹੋਈ ਹੈ। 8 ਕਿਲੋ ਤੇ 0.2 ਗ੍ਰਾਮਸ ਹੀਰੋਇਨ ਬਰਾਮਦ ਹੋਈ ਹੈ, 6 ਕਿਲੋ ਅਫੀਮ ਹੈ, 4 ਪਿਸਟਲ ਨੇ ਔਰ 17 ਕਾਰਟ੍ਰਿਜਸ ਨੇ। ਔਰ ਇਸ ਤੋਂ ਇਲਾਵਾ ਜਿਹੜਾ ਕੈਮੀਕਲ ਹੈ ਉਹ ਤਕਰੀਬਨ ਜਿਹੜਾ ਹੈਗਾ 13 ਕਿਲੋ ਕੈਮੀਕਲ ਹੈ।
ਸਰ, ਰਿਪੀਟ ਕਰ ਸਾਰਾ ਆ ਜੀ, ਇਹੋ ਇਹੋ ਜਿਹੜੀ ਕੁਆਂਟੀਟੀ ਹੈ।
ਕੁਆਂਟੀਟੀ ਜਿਹੜੀ ਹੈ 13.2 ਦੇ ਕਰੀਬ ਕਿਲੋ ਹੀਰੋਇਨ ਹੈ, ਸੌਰੀ, 8.23, ਮਤਲਬ 8 ਕਿਲੋ ਤੋਂ ਉੱਪਰ ਹੀਰੋਇਨ ਹੈ, 6 ਕਿਲੋ ਓਪੀਐਮ ਹੈ, 13 ਕਿਲੋ ਦੇ ਕਰੀਬ ਇੱਕ ਕੈਮੀਕਲ ਹੈ ਜਿਹੜਾ ਇਨਹਾਂਸਰ ਹੈ ਡਰੱਗ ਦਾ, ਔਰ 4 ਪਿਸਟਲ ਨੇ, 17 ਕਾਰਟ੍ਰਿਜਸ ਨੇ। ਇਹ ਬੜੀ ਵੱਡੀ ਮੈਂ ਇਹਨੂੰ ਸਮਝਦਾ ਇੱਕ ਰਿਕਵਰੀ ਹੈ ਦੋਨੋਂ ਡਰੱਗਸ ਹੀਰੋਇਨ ਤੇ ਓਪੀਐਮ ਦੀ, ਤੇ ਪਲੱਸ ਜਿਹੜਾ ਇਹ ਪਿਸਟਲਸ ਦੀ ਰਿਕਵਰੀ ਹੈ, ਉਹਦੇ 'ਚ ਜਿਹੜੇ ਪਿਸਟਲ ਨੇ ਉਹ ਉਹਦੇ 'ਚ 1.30 ਬੋਰ ਦਾ ਪਿਸਟਲ ਹੈ, ਇੱਕ ਗਲੌਕ ਹੈ ਇਟਾਲੀਅਨ ਮੇਡ, ਬੜਾ ਸੋਫਿਸਟੀਕੇਟਿਡ, ਔਰ 2.32 ਦੇ ਪਿਸਟਲ ਨੇ। ਇਹਦੇ ਤਿੰਨ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ। ਇੱਕ ਹੈਗਾ ਅਦਿੱਤਿਆ ਤੇ ਦੂਸਰਾ ਸ਼ੰਭੂ ਤੇ ਇੱਕ ਮੁਸਕਾਨ ਲੜਕੀ ਹੈ। ਇਹਦੇ 'ਚ ਜਿਹੜਾ ਅਦਿੱਤਿਆ ਹੈਗਾ, ਇਹ ਸਨ ਆਫ ਨੰਦ ਕਿਸ਼ੋਰ ਹੈ, ਨਿਊ ਬੰਬੇ ਵਾਲੀ ਜਿਹੜੇ ਭੱਲਾ ਕਾਲੋਨੀ, ਛੇਹਰਟਾ, ਅੰਮ੍ਰਿਤਸਰ। ਇਹਦੀ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਕਿ ਇਹ ਆਪਣੇ ਬਿਲਕੁਲ ਅਨਪੜ੍ਹ ਹੈ ਔਰ ਡੈਰੀ ਦੇ ਉੱਤੇ ਕੰਮ ਕਰਦਾ ਹੈ। ਸ਼ੰਭੂ ਜਿਹੜਾ ਹੈ ਉਹ 4 ਫੋਰਥ ਕਲਾਸ ਪਾਸ ਹੈਗਾ, ਸਿਰਫ ਫੋਰਥ ਸਟੈਂਡਰਡ, ਤੇ ਇਸ ਡਰਾਈਵਰੀ ਦਾ ਕੰਮ ਕਰਦਾ ਹੈ। ਮੁਸਕਾਨ ਜਿਹੜੀ ਮੇਨ ਇਹਦੇ ਚ ਕਿੰਗ ਪਿਨ ਹੈ, ਸਨੀ ਜਿਹੜਾ ਅਦਿੱਤਿਆ ਦਾ ਭਰਾ ਹੈ, ਉਹਦੀ ਬੇਟੀ ਹੈ। ਇਹਨਾਂ ਸਾਰੇ ਜਿਹੜੇ ਮਤਲਬ ਕਿ ਸਾਜ਼ਿਸ਼ ਤਹਿਤ ਇਹ ਬੜਾ ਵੱਡਾ ਡਰੱਗ ਕਾਰਟਲ ਤੇ ਆਰਮਸ ਕਾਰਟਲ ਚਲਾ ਰਹੇ ਸੀਗੇ, ਜੋ ਹੁਣ ਤੱਕ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਨਹੀਂ, ਬੇਸਿਕਲੀ ਇਨਹਾਂਸਰ ਦਾ ਕੰਮ ਲੈ ਰਹੇ ਸੀਗੇ ਕਿ ਜਿੱਦਾਂ ਆਪਾਂ ਮਤਲਬ ਥੋੜੀ ਮਾਤਰਾ ਦੇ ਵਿੱਚ ਚੀਜ਼ ਲਿਆਂਦੀ, ਉਹਦੇ ਚ ਬਾਕੀ ਕੈਮੀਕਲ ਘੋਲ ਕੇ ਅਡਲਟਰੇਟ ਕਰਕੇ, ਪਰ ਉਹ ਰਵੇ ਉਹੀ, ਜਿਵੇਂ ਹੀਰੋਇਨ ਵਾਸਤੇ ਸਪੈਸ਼ਲੀ, ਤੇ ਉਹ ਉਸ ਗੱਲ ਵਾਸਤੇ ਪੈਸਿਆਂ ਦੇ ਲਾਲਚ ਵਾਸਤੇ, ਜਿਵੇਂ ਸਪੋਜ਼ ਕਰੋ 2 ਕਿਲੋ ਹੈ ਤਾਂ ਉਹਨੂੰ ਆਪਾਂ 3.5 4 ਕਿਲੋ ਬਣਾ ਲਈਏ ਜਾਂ 3 ਕਿਲੋ ਬਣਾ ਲਈਏ, ਉਹ ਡਿਪੈਂਡ ਕਰਦਾ ਹੈ ਮਿਕਸਿੰਗ ਤੇ।
ਇਹਨਾਂ ਦੀ ਚੱਲ ਰਹੀ ਸੀ? ਫਿਰ ਉਹ ਇਸ ਕਾਰਡ ਵਿੱਚ ਸਰ ਹੋਰ ਵੀ ਬੰਦੇ ਹੋ ਸਕਦੇ ਨੇ?
ਹਾਂਜੀ, ਇਹਦੇ ਚ ਕਿਉਂਕਿ ਸਨੀ ਤੇ ਮੇਨ ਨੈਟਵਰਕ ਹੈ, ਅਦਿੱਤਿਆ ਤੇ ਸਨੀ ਦੋਨੇ ਭਰਾ ਹੀ ਨੇ। ਇਹਨੂੰ ਅਸੀਂ ਅੱਗੇ ਜਿਹੜੀ ਇਨਵੈਸਟੀਗੇਸ਼ਨ ਇਹਦੀ ਕੀਤੀ ਜਾ ਰਹੀ ਹੈ।
ਜਿਹੜਾ ਕੈਮੀਕਲ ਹੈ, ਉਹ ਕਿੱਥੋਂ ਲਿਆਇਆ ਜਾਂਦਾ? ਕਿੱਥੋਂ ਲਿਆਇਆ ਜਾਂਦਾ? ਕੈਮੀਕਲ ਜਿਹੜਾ ਕੈਮੀਕਲ ਹੈ,
ਕੈਮੀਕਲ ਹੈ, ਚੈੱਕ ਕਰਾਵਾਂਗੇ ਜੀ। ਮੈਂ ਉਹੀ ਕਹਿੰਦਾ ਜੀ, ਇਹ ਅਜੇ ਐਸਟੈਬਲਿਸ਼ ਨਹੀਂ ਹੋਇਆ ਵੀ ਕਿੱਥੋਂ ਲੈ ਕੇ ਆਏ ਆ। ਉਹਦੇ ਚ ਸਨੀ ਦੀ ਵੀ ਗ੍ਰਿਫਤਾਰੀ ਜ਼ਰੂਰੀ ਹੈ, ਅਦਿੱਤਿਆ ਦੀ ਵੀ ਪੁੱਛਗਿੱਛ ਹੋ ਰਹੀ ਹੈ ਡਿਟੇਲ 'ਚ, ਔਰ ਇਹਦਾ ਹੁਣ ਅਸੀਂ ਟੈਸਟ ਵੀ ਕਰਾਉਣ ਵਾਸਤੇ ਲੈਬੋਰਟਰੀ ਨੂੰ ਭੇਜਣਾ ਕਿ ਕੀ ਚੀਜ਼ ਹੈ ਇਹ।
ਸਰ, ਚਾਚਾ ਭਤੀਜੀ ਆਪਸ ਰਿਸ਼ਤੇ ਚ ਲੱਗੇ ਜਿਹੜੇ?
ਹਾਂਜੀ।
ਐਂਡ ਸਰ, ਇਹ ਜਿਹੜੇ ਪਿਸਟਲ ਸੀਗੇ, ਫਿਰ ਇਹਨਾਂ ਦਾ ਕਿਸੇ ਗੈਂਗ ਵਾਲੇ ਪਾਸੇ ਵੀ ਕਿ ਸਿਰਫ ਆਪਣੀ ਸੇਫਟੀ ਲਈ ਇਹਨਾਂ ਨੇ ਪਿਸਟਲ?
ਦੇਖੋ, ਹੁਣ ਇਹ ਸਾਰੀ ਗੱਲ ਮੁਲਜ਼ਮ ਇੱਕ ਦੂਸਰੇ ਤੇ ਸੁੱਟਦੇ ਹੀ ਹੁੰਦੇ ਸ਼ੁਰੂ ਚ, ਬਟ ਅਦਿੱਤਿਆ ਦੀ ਵੀ ਅਜੇ ਪੁੱਛਗਿੱਛ ਚੱਲ ਰਹੀ ਹੈ, ਸਨੀ ਅਜੇ ਫੜਿਆ ਜਾਣਾ ਬਾਕੀ ਹੈ। ਇਹਨਾਂ ਤੋਂ ਗੱਲ ਕਾਫੀ ਕਲੀਅਰ ਹੋ ਜਾਏਗੀ ਕਿ ਇਹਨਾਂ ਨੇ ਕਿਸੇ ਨੂੰ ਵੇਚਣੇ ਸੀ ਜਾਂ ਯੂਜ਼ ਕਰਨੇ ਸੀ ਜਾਂ ਕੀ ਕਰਨੇ ਸੀਗੇ, ਕਿਉਂਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਜਿਹੜੇ ਹੈਗੇ ਉਹ ਦਰਜ ਨੇ ਇਦਾਂ ਦੇ।
ਇਹਨਾਂ ਦੀ ਸਰ ਅਰੈਸਟ ਹੁੰਦੀ ਹੈ ਜੀ ਪ੍ਰੋਪਰ, ਇਹਨਾਂ ਦੇ ਘਰੇ ਸਾਰਾ ਰਿਕਵਰ ਹੈ ਜਾਂ ਵੱਖ-ਵੱਖ ਥਾਵਾਂ ਤੋਂ ਰਿਕਵਰ ਹੈ?
ਨਹੀਂ, ਵੱਖ-ਵੱਖ ਥਾਵਾਂ ਤੋਂ ਅਰੈਸਟ ਹੋਏ ਆ ਜੀ, ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਰਿਕਵਰੀਆਂ ਅੱਗੇ ਕੀਤੀਆਂ ਗਈਆਂ।
ਸਰ, ਸਮਾਨ ਇਹਨਾਂ ਲਿਆਂਦਾ ਕਿੱਥੋਂ?
ਉਹੀ ਮੈਂ ਕਹਿ ਰਿਹਾ ਤੁਹਾਨੂੰ ਜੀ, ਕੁਝ ਇੰਡੀਆ ਦੇ ਵਿੱਚੋਂ ਵੀ ਆਇਆ, ਜਿਵੇਂ ਓਪੀਐਮ ਹੈ, ਉਹਦਾ ਸੋਰਸ ਅਸੀਂ ਕਲੀਅਰ ਕਰ ਰਹੇ ਹਾਂ। ਉਸ ਤੋਂ ਇਲਾਵਾ ਕ੍ਰਾਸ ਬਾਰਡਰ ਜਿਹੜੀ ਹੀਰੋਇਨ ਦਾ ਤਾਂ ਆਪਾਂ ਨੂੰ ਪਤਾ ਹੀ ਹੈ। ਕੈਮੀਕਲ ਦਾ ਸੋਰਸ ਅਜੇ ਸਾਨੂੰ ਪਤਾ ਨਹੀਂ ਲੱਗਿਆ ਵੀ ਕਿੱਥੋਂ ਇਹਨਾਂ ਨੇ ਕੀਤਾ, ਜਿਹੜਾ ਕਿ ਇਹਨਾਂ ਨੂੰ ਇਹ ਗੱਲ ਦੀ ਨੌਲੇਜ ਆਈ ਕਿ ਐਨਹਾਂਸ ਕਰਨ ਵਾਸਤੇ ਇਹਨੂੰ ਯੂਜ਼ ਕਰਨਾ।
ਸਰ, ਬੜੀ ਵੱਡੀ ਰਿਕਵਰੀ ਆ ਔਰ ਜਿਸ ਤਰੀਕੇ ਨਾਲ ਇੱਕ ਛੋਟੇ ਜਿਹੇ ਟਾਊਨ ਦੇ ਵਿੱਚ ਜਾਂ ਛੋਟੇ ਜਿਹੇ ਇਲਾਕੇ 'ਚ ਆਪਾਂ ਕਹੀਏ, ਇੰਨਾ ਵੱਡਾ ਜ਼ਖੀਰਾ ਰੱਖ ਕੇ ਬੈਠੇ ਸੀ। ਕੀ ਕਾਰ ਕਿਹਦਾ, ਕਿਉਂਕਿ ਪਹਿਲੇ ਵੀ ਤੁਸੀਂ ਬਹੁਤ ਸਾਰੀ ਰਿਕਵਰੀਜ਼ ਕੀਤੀ ਹੈ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਮੈਂ ਤਾਂ ਇਹ ਗੱਲ ਕਹੂੰਗਾ ਕਿ ਦੇਖੋ, ਇਹ ਆਨਗੋਇੰਗ ਪ੍ਰੋਸੈਸ ਹੈ ਪੁਲਿਸ ਦਾ, ਔਰ ਮੈਂ ਇਸ ਗੱਲ ਨੂੰ ਐਪਰੀਸ਼ੀਏਟ ਕਰਦਾ ਕਿ ਸਾਡਾ ਪੁਲਿਸ ਦਾ ਜਿਹੜਾ ਨੈਟਵਰਕ ਹੈ, ਇੰਟੈਲੀਜੈਂਸ ਨੈਟਵਰਕ, ਜਿਵੇਂ ਤੁਸੀਂ ਕਿਹਾ ਕਿ ਰਿਕਵਰੀਆਂ ਹੋਈਆਂ, ਉਹ ਸਾਰੀ ਮਿਹਨਤ ਕਰ ਰਹੀ ਹੈ, ਟੀਮ ਵਰਕ ਹੈ, ਐਂਡ ਅਸੀਂ ਇਹਨੂੰ ਅੱਗੇ ਕੰਟੀਨਿਊ ਕਰਾਂਗੇ। ਦੇਖੋ, ਕ੍ਰਿਮੀਨਲ ਨੇ ਜਿਹੜਾ ਪੁਰਾਣੇ ਕ੍ਰਿਮੀਨਲ ਨੇ, ਉਹਨਾਂ ਨੇ ਕਾਨੂੰਨ ਤੋੜਨ ਦਾ ਉਹਨਾਂ ਦਾ ਇੱਕ ਸਿਸਟਮ ਬਣਿਆ ਹੀ ਹੁੰਦਾ ਹੈ, ਆਦਤ ਬਣੀ ਹੁੰਦੀ ਹੈ। ਪੁਲਿਸ ਇਸ ਗੱਲ ਤੇ ਵਚਨਬੱਧ ਹੈ ਔਰ ਅਸੀਂ ਇਸ ਗੱਲ ਤੇ ਪੂਰਾ ਪਹਿਰਾ ਦੇ ਰਹੇ ਹਾਂ ਕਿ ਅਸੀਂ ਆਪਣੇ ਏਰੀਏ 'ਚ ਕੰਮ ਨਹੀਂ ਹੋਣ ਦੇਣਾ।
ਸਰ, ਸੰਨੀ ਨਾਲ ਹੋਰ ਵੀ ਕੋਈ
ਸਰ, ਚਾਰੋਂ ਰਿਸ਼ਤੇਦਾਰ ਨੇ ਆਪਸ ਦੇ ਵਿੱਚ ਜੀ, ਤੇ ਕਿਆ ਹੋਰ ਵੀ ਇਹਨਾਂ ਦੇ ਪਰਿਵਾਰ ਦੇ ਕੁਝ ਮੈਂਬਰ ਜਿਹੜੇ ਹੈ ਉਹ ਸ਼ਾਮਲ ਇਹਦੇ ਵਿੱਚ?
ਮੈਂ ਉਹੀ ਕਹਿੰਦਾ ਜੀ, ਬੱਚਿਆਂ ਨੂੰ ਜਿੱਦਾਂ ਯੂਜ਼ ਕਰ ਰਹੇ ਸੀ ਟਰਾਂਸਪੋਰਟ ਵਾਸਤੇ, ਉਹ ਸਾਰੀ ਪੁੱਛਗਿੱਛ ਹੁਣ ਚੱਲ ਰਹੀ ਹੈ ਜੀ।
ਸਰ, ਸੰਨੀ ਨਾਲ ਹੋਰ ਵੀ ਕੋਈ ਗਰੁੱਪ?
ਨੌਲੇਜ ਸੀਗਾ ਤੇ ਉਹਨੂੰ ਇੱਧਰ ਉੱਧਰ ਕਰਨ ਵਾਸਤੇ ਮਾਲ ਯੂਜ਼ ਕੀਤਾ ਜਾਂਦਾ ਸੀ।
ਸਰ, ਪ੍ਰੋਪਰ ਸਰ।
ਲੋਕਲ ਲੈਵਲ ਤੇ ਸਪਲਾਈ ਵੀ ਕਰਦੇ ਸੀ?
ਹਾਂਜੀ।
ਟੀਮ ਵਗੈਰਾ ਲੋਕਲ ਲੈਵਲ ਤੇ ਸਪਲਾਈ ਲਈ ਵੀ?
ਉਹ ਸਾਰਾ ਅਸੀਂ ਕਢਾ ਰਹੇ ਹਾਂ ਜੀ। ਇਹਨਾਂ ਦਾ ਸਾਡਾ ਟੈਕਨੀਕਲ ਐਵੀਡੈਂਸ ਵੀ ਦੇਖ ਰਹੇ ਹਾਂ ਵੀ ਕੌਣ ਇਹਨਾਂ ਦੇ ਗਾਹਕ ਹੈ ਜਾਂ ਕਿੱਥੇ ਅੱਗੇ ਸਪਲਾਇਰ ਹੈ ਤੇ ਕੌਣ ਸੋਰਸ ਹੈ ਜਿੱਥੋਂ ਲੈ ਕੇ ਆਏ ਹੈ।
ਸਰ, ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਗਿਆ ਵੀ ਤੇ ਕਿਆ ਉਸ ਵੇਲੇ ਜਦੋਂ ਗ੍ਰਿਫਤਾਰ ਕੀਤਾ ਗਿਆ ਇੱਕ ਸਪਲਾਈ ਦੇਣ ਜਾ ਰਹੇ ਸੀ?
ਭਾਈ ਸਾਹਿਬ, ਅਲੱਗ-ਅਲੱਗ ਡੇਟ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਜਿਵੇਂ ਆਪਾਂ ਅਦਿੱਤਿਆ ਦੀ ਦੇਖ ਲਓ, 6/11 ਨੂੰ ਹੋ ਚੁੱਕੀ ਸੀ, ਉਸ ਤੋਂ ਅੱਗੇ ਡਿਵੈਲਪ ਹੋਈ।
ਮਤਲਬ ਕਲੂ ਤੁਹਾਨੂੰ 6/11 ਤੋਂ ਮਿਲਿਆ, 6 ਨਵੰਬਰ ਤੋਂ ਕਲੂ ਉਹਨਾਂ ਦੇ ਹੱਥ ਆਇਆ।
ਚੱਲ ਰਿਹਾ ਜੀ, ਕਿਉਂਕਿ ਮੁਕੱਦਮਾ ਹੀ 6/11 ਦਾ ਸਾਡਾ। ਇਹ ਆਪਾਂ ਤੁਹਾਨੂੰ ਪ੍ਰੈਸ ਨੋਟ ਵੀ ਦਵਾਂਗੇ ਹੁਣੀ।
ਤੇ 11/11 ਨੂੰ ਦੂਸਰਾ ਜਿਹੜਾ ਸ਼ੰਭੂ ਫੜਿਆ ਜਾਂਦਾ ਹੈ। ਮੁਸਕਾਨ ਜਿਹੜੀ ਉਹ ਲੇਟੈਸਟ ਫੜੀ ਗਈ ਹੈ।
ਸਰ, ਨੋਟੋਰੀਅਸ ਬੰਦੇ ਜਿਵੇਂ 26 26 ਮਾਮਲੇ ਦਰਜ ਹੈ ਜੀ, ਪੁਲਿਸ ਵਾਸਤੇ ਤਾਂ ਬੜੀ ਸਰਦਰਦੀ ਹੈ ਤੇ ਪੁਲਿਸ ਕੋਲ ਤੇ ਕਿਸ ਤਰ੍ਹਾਂ ਬਚਦਾ ਰਿਹਾ ਜੀ?
ਨਹੀਂ, ਭੱਜਦਾ ਨਹੀਂ, ਹੁਣੇ ਆਇਆ ਜੀ।
ਨਹੀਂ, 3 ਸਾਲ 3 ਮਹੀਨੇ ਹੋ ਗਏ ਨੇ ਜ਼ਮਾਨਤ।
2-3 ਮਹੀਨੇ ਹੋਏ ਹੈ।
ਜ਼ਮਾਨਤ ਲੈ ਲੈਂਦੇ ਜੀ।
ਦੇਖੋ, ਬੜੀ ਸਿੰਪਲ ਗੱਲ ਹੈ, ਇਹ ਤਾਂ ਜੁਡੀਸ਼ੀਅਲ ਪ੍ਰੋਸੈਸ ਹੈ, ਉਹਦੇ ਬਾਰੇ ਆਪਾਂ ਕੀ ਕਮੈਂਟ ਕਰ ਸਕਦੇ ਹਾਂ? ਬਟ ਸਾਡੇ ਜਿਹੜੀ ਪੁਲਿਸ ਦੀ ਵਰਕਿੰਗ ਹੈ, ਉਹ ਤੁਸੀਂ ਮਤਲਬ ਮੈਂ ਐਪਰੀਸ਼ੀਏਟ ਕਰਦਾ, I think ਤੁਸੀਂ ਵੀ ਕਰੋਗੇ ਕਿ
We are appreciating working of the police.
sir, ਇਹ ਇਹ ਸਰ ਸਪੈਸ਼ਲ ਕੋਈ ਜਿੱਦਾਂ ਸੀਆਈਏ ਦਾ ਜਾਂ ਸਪੈਸ਼ਲ ਸੈੱਲ ਦਾ ਸੀ ਜਾਂ ਆਪਰੇਸ਼ਨ ਕਿਸੇ ਥਾਣੇ ਦਾ?
ਥਾਣੇ ਇਸਲਾਮਾਬਾਦ ਦਾ ਪਿਓਰਲੀ ਉਹਨਾਂ ਦਾ ਹੈ। That is why I'm appreciating ਕਿ ਬਹੁਤ ਵਧੀਆ ਇਹ ਅੱਛਾ ਇੱਕ ਬਸਟ ਕੀਤਾ ਇਹਨਾਂ ਨੇ ਕਾਰਟਲ।
ਚਲੋ ਸਰ, ਤੁਹਾਡੇ ਇੱਕ ਛੋਟਾ ਜਿਹਾ ਸਵਾਲ ਹੈ ਕਿ ਨਾ 6 ਮਹੀਨੇ ਦਾ, 6 ਮਹੀਨੇ ਦਾ ਕੇਸ ਹੈ।
ਕ੍ਰਾਸ ਬਾਰਡਰ ਵੀ ਹੈ ਔਰ ਕੁਝ ਜਿਹੜੀ ਵਿਦਨ ਇੰਡੀਆ, ਜਿਵੇਂ ਓਪੀਅਮ ਹੈ ਉਹ, ਤੇ ਆਰਮਸ ਵੀ ਕੁਝ ਕ੍ਰਾਸ ਬਾਰਡਰ ਨੇ ਤੇ ਕੁਝ ਵਿਦਨ ਕੰਟਰੀ ਨੇ, ਉਹ ਲਿਆ ਕੇ ਔਰ ਇਹਦੇ ਨਾਲ ਜਿਹੜਾ ਕੈਮੀਕਲ ਮਿਲਿਆ ਹੈ, ਇਹ ਇੱਕ ਡਰੱਗ ਨੂੰ ਮਿਕਸ ਕਰਕੇ ਉਹਦੀ ਮਾਤਰਾ ਵਧਾਉਣ ਵਾਸਤੇ ਤੇ ਵੱਡੀ ਕੁਆਂਟੀਟੀ ਕਰਨ ਵਾਸਤੇ, ਤਾਂ ਕਿ ਉਹਦੇ ਨਾਲ ਹੋਰ ਪ੍ਰੋਫਿਟ ਹੋ ਸਕੇ, ਉਹਦੇ ਵਾਸਤੇ ਯੂਜ਼ ਕੀਤਾ ਗਿਆ। ਜੇ ਆਪਾਂ ਇਹਨਾਂ ਦੇ ਪਿਛੋਕੜ ਵੱਲ ਨਿਗਾਹ ਮਾਰੀਏ ਤੇ ਜਿਹੜਾ ਸਨੀ ਹੈ, ਇਹਦੇ ਖਿਲਾਫ ਤਕਰੀਬਨ ਕਿੰਨੇ ਨੇ ਜੀ ਇਹਦੇ? 26, 26 ਕੇਸਿਸ ਨੇ, 26 ਮੁਕੱਦਮੇ ਨੇ ਵੱਖ-ਵੱਖ ਐਨਡੀਪੀਐਸ ਐਕਟ ਜਾਂ ਹੋਰ ਆਈਪੀਸੀ ਦੀਆਂ ਸੈਂਸੇਸ਼ਨਲ ਹੀਨੀਅਸ ਕ੍ਰਾਈਮ ਦੀਆਂ 307 ਵਗੈਰਾ ਵੀ ਹੈ, ਆਰਮਜ਼ ਐਕਟ ਹੈ। ਔਰ ਜਿਹੜਾ ਅਦਿੱਤਿਆ ਹੈਗਾ, ਉਹਦੇ ਖਿਲਾਫ ਇਹ ਹੁਣ ਜਿਹੜੇ ਪਹਿਲੀ ਵਾਰੀ ਇਹ ਪਰਚੇ ਦਰਜ ਹੋਏ ਨੇ ਇੱਥੇ। ਇਹ ਜਿਹੜਾ ਸ਼ੰਭੂ ਹੈ, ਉਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਸੀ ਤੇ ਹੁਣ ਇਹ ਲੇਟੈਸਟ ਵਿੱਚ ਫੜਿਆ ਗਿਆ। ਉਹਦੇ ਚ ਵੀ ਜਿਹੜਾ ਆਰਮਜ਼ ਐਕਟ ਤੇ ਐਨਡੀਪੀਐਸ ਦੇ ਹੀ ਜ਼ਿਆਦਾ ਹੈਗੇ ਆ। ਜੋ ਇਹਦੇ ਚ ਹੋਰ ਵੀ ਇਹ ਗੱਲ ਪੁੱਛਗਿੱਛ ਹੋਈ ਹੈ, ਪਤਾ ਲੱਗਿਆ ਹੈ ਕਿ ਜਿਹੜੇ ਲੁਕੋ ਕੇ ਕਿਤੇ ਨੇ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਉੱਤੇ ਚੀਜ਼ਾਂ ਰੱਖਦੇ ਸੀ ਤੇ ਪਰਿਵਾਰ ਦੇ ਮੈਂਬਰਾਂ ਰਾਹੀਂ ਉਹਨਾਂ ਦੀ ਸ਼ਿਫਟਿੰਗ ਕਰਾਉਂਦੇ ਸੀਗੇ। That is why ਜਿਹੜੀ ਉਹ ਲੜਕੀ ਮੁਸਕਾਨ ਹੈ, ਉਹ ਵੀ ਸ਼ਿਫਟਿੰਗ ਦੇ ਵਿੱਚ ਉਹਦਾ ਰੋਲ ਬੜਾ ਕਲੀਅਰ ਸੀ। ਉਹਨੂੰ ਪਤਾ ਸੀਗਾ ਕਿ ਕਿੱਥੇ ਇਹ ਚੀਜ਼ਾਂ ਰੱਖੀਆਂ ਗਈਆਂ ਨੇ ਤੇ ਇਸੇ ਕਰਕੇ ਉਹਦੀ ਵੀ ਅਰੈਸਟ ਜਿਹੜੀ ਇਹਦੇ ਚ ਹੋਈ ਹੈ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੂੰ ਮਤਲਬ ਸਾਰੀ ਅਸੀਂ ਵਾਜਬ ਰਿਕਮੈਂਡੇਸ਼ਨ ਕਰਾਂਗੇ ਡੀਜੀ ਸਾਹਿਬ ਨੂੰ, ਸੋ that ਇਹਨਾਂ ਦੀ ਜੋ ਵੀ ਬੈਸਟ ਰਿਵਾਰਡ ਹੋ ਸਕਦਾ ਡੀਜੀ ਲੈਵਲ ਤੇ, ਉਹ ਵੀ ਦਿੱਤਾ ਜਾਏ। ਉਹ ਬੇਟੀ ਹੈ ਜੀ ਉਹਨਾਂ ਦੀ, ਜਿਵੇਂ ਘਰ ਦੇ।
ਰਹਿੰਦੇ ਬੰਬੇ ਸੀ ਸਾਰੇ ਕਿ ਇੱਥੋਂ ਦੇ ਵਸਨੀਕ?
ਹਾਂਜੀ।
ਬੰਬੇ ਰਹਿੰਦੇ ਸੀ ਕਿ ਇੱਥੋਂ ਦੇ ਵਸਨੀਕ?
ਨਹੀਂ, ਇੱਥੋਂ ਦੇ ਹੈ ਜੀ।
ਪਹਿਲੇ ਕਹਿੰਦੇ ਬੰਬੇ ਵੀ।
ਬੰਬੇ ਵਾਲੀ ਆ ਐਡਰੈਸ ਹੈ ਜੀ ਇਹਦਾ।
ਬੰਬੇ ਵਾਲੀ ਕੋਠੀ।
ਬੰਬੇ ਵਾਲੀ ਕੋਠੀ।
ਸਰ, 26 ਕੇਸ ਇਹਦੇ ਤੇ
ਸਨੀ ਕਿੱਥੇ ਹੈਗਾ?
ਸਨੀ ਭੱਜਿਆ ਹੋਇਆ ਜੀ ਔਰ ਮੇਰੇ ਖਿਆਲ 3-4 ਮਹੀਨੇ ਪਹਿਲਾਂ ਹੀ ਉਹ ਜ਼ਮਾਨਤ ਤੇ ਆਇਆ ਹੈ। ਉਹ ਜਲਦੀ ਫੜਿਆ ਜਾਏਗਾ ਉਹ ਵੀ।
ਸਰ, ਜਿਹੜਾ ਕੈਮੀਕਲ ਹੈ, ਇਸ ਦਾ ਮਤਲਬ ਕਿ